ਬਾਬਿਆਂ ਦੇ ਚੱਲ ਚਲੀਏ। ਲੋ ਜੀ, ਆਏ ਗੁਰਦੁਆਰਾ ਡੇਰਾ ਬਾਬਾ ਵਡਭਾਗ ਸਿੰਘ। ਬਟਾਲਾ ਤੋਂ ਇੱਥੋਂ ਤੱਕ ਪੂਰੇ ਤਿੰਨ ਘੰਟੇ ਵਿੱਚ ਪਹੁੰਚੇ ਆ। ਵੈਸੇ ਟਾਈਮ ਹੈਗਾ ਇਸ ਸ਼ਾਮੀ ਸ- ਅਹ ਸਵੇਰੇ ਸਾਢੇ ਪੰਜ ਤੋਂ ਲੈ ਕੇ ਤੇ ਸਾਢੇ ਅੱਠ ਵਜੇ ਤੱਕ। ਸ਼ਾਨਦਾਰ ਆ ਰਿਹਾ ਪਹਾੜਾਂ ਦੇ ਵਿੱਚ। ਮੰਨਿਆ ਜਾਂਦਾ ਵੀ ਕਿ ਜਿਨ੍ਹਾਂ ਦੇ ਮੱਕੀ ਅੰਦਰ ਕੋਈ ਜਾਂ ਭੂਤ ਪ੍ਰੇਤ ਆ ਜਾਂਦਾ ਤੇ ਇੱਥੇ ਆ ਕੇ ਇਸ਼ਨਾਨ ਕਰਨ ਨਾਲ ਉਹ ਠੀਕ ਹੋ ਜਾਂਦੇ ਨੇ। ਟੰਗ ਚ ਰਹੇ ਇੱਥੇ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਮੈਨੂੰ ਉਲਟੀ ਆਉਂਦੀ ਏ।
ਭਰਾ ਜਾ।
ਲਿਫਾਫੇ ਦੇ ਵਿੱਚੋਂ ਲਿਫਾਫੇ ਚ ਪਾ ਰਹੇ ਨੇ।
ਕੇਲੇ ਸੁੱਟਦੇ ਦੋ ਤਿੰਨ ਇੱਥੇ।
ਵਡਭਾਗ ਸਿੰਘ, ਬਾਬਾ ਵਡਭਾਗ ਸਿੰਘ ਦਾ ਅ, ਗੁਰਦੁਆਰਾ ਲਗਭਗ ਦੋ ਕਿਲੋਮੀਟਰ ਰਹਿ ਗਿਆ ਵਾ। ਸੋ ਬਾਕੀ ਆ ਕੱਟ ਕੇ ਪਾ ਲਿਫਾਫੇ।
ਤੁਮ ਆਪਣੇ ਇੱਥੇ ਰੱਖ ਲੈ।
ਹਾਂਜੀ। ਸੋ ਜੀ, ਇਹ ਬ੍ਰੈਡ ਤੇ ਕੇਲੇ ਜਿਹੜੇ ਪਏ ਪਿੱਛੇ ਰੱਖਾ ਵੀ ਫੜ ਤੇ ਤੇਲ ਫੁੱਲ ਕਰਾ ਰਹੇ ਨੇ, ਅੰਕਲ ਜੀ ਕਰਦੇ ਪਏ ਨੇ। ਉਹ ਜੀ, ਪਹਿਲਾਂ ਜਿਹੜਾ ਆਪਾਂ ਹਜ਼ਾਰ ਰੁਪਏ ਦਾ ਤੇਲ ਪਵਾਇਆ, ਹੁਣ ਤੁਹਾਨੂੰ ਸਾਰਾ ਮਰੂਤੀ ਇੱਧਰ ਮਰੂਤੀ ਦੇਖੋ, ਚੈੱਕ ਕਰੋ। ਜੈ ਹੋ ਬੰਮ ਬੰਮ ਬੋਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ ਸਵਾਗਤ ਹੈ। Welcome back to my channel Rangli Duniya twenty-one. So finally we are ready to go to new journey. So ਅੱਜ ਮੇਰੇ ਨਾਲ ਹੈ ਤੋ ਆਸ਼ੂ ਦਾ ਐਕਸਪਲੋਰਰ, ਸਾਡੇ ਯੂਟਿਊਬਰ ਜਿਨ੍ਹਾਂ ਦਾ ਅਫੀਸ਼ੀਅਲ ਨੇਮ ਹੈ ਗੌਤਮ ਤਲਵਾਰ।
ਆਸ਼ੂ ਦਾ ਐਕਸਪਲੋਰਰ ਤੇ ਇਹ ਹੁਣ
ਸੋ ਸਾਡੇ ਨਾਲ ਪਿੱਛੇ ਗਗਨ ਜੀ ਨੇ ਤੇ ਨਾਲ ਹੀ ਜਿਹੜਾ ਸੂਜਲ।
ਐਕਸਪਲੋਰ ਤੇ ਐਕਸਪਲੋਰ ਕਰਨ ਚੱਲੇ ਨੇ ਤੇ ਚੀਜ਼ਾਂ।
ਹਾਂ, ਸੋ ਹੁਣ ਹਾਂ ਚੀਜ਼ਾਂ ਆਪਾਂ ਐਕਸਪਲੋਰ ਹੀ ਕਰਨੀਆਂ। ਤਾਂ ਪਹਿਲੀ ਗੱਲ ਆਪਾਂ ਇੱਥੋਂ ਜਾ ਰਹੇ ਹਾਂ ਬਟਾਲਾ ਤੋਂ ਧੰਨ ਧੰਨ ਬਾਬਾ ਵਡਭਾਗ ਸਿੰਘ, ਉਸ ਤੋਂ ਬਾਅਦ ਧੰਨ ਧੰਨ ਬਾਬਾ ਬਾਲਕ ਨਾਥ ਜੀ। ਸੋ ਬਾਕੀ ਬਾਅਦ ਆਪਾਂ ਜਾਣਾ ਹੈ ਪੀਰ ਨਿਗਾਹੇ।
ਸਭ ਤੋਂ ਪਹਿਲੇ ਅਸੀਂ ਜਾ ਰਹੇ ਹਾਂ ਬਾਬਾ ਵਡਭਾਗ ਸਿੰਘ, ਜੋ ਕਿ ਇੱਥੋਂ ਹੈਗਾ ਇੱਕ ਸੌ ਛਿਆਨਵੇਂ ਕਿਲੋਮੀਟਰ, ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਬਾਬਾ ਬਾਲਕ ਨਾਥ, ਜਿਹਦਾ ਉੱਥੋਂ ਸਫ਼ਰ ਰਹੇਗਾ ਬਾਬਾ ਵਡਭਾਗ ਸਿੰਘ ਤੋਂ ਕੋਈ ਪੰਜਾਹ ਸੱਠ ਕਿਲੋਮੀਟਰ। ਫਿਰ ਉਸ ਤੋਂ ਬਾਅਦ ਅਸੀਂ ਆਵਾਂਗੇ ਪੀਰ ਨਿਗਾਹੇ, ਤੇ ਇੱਕ ਦਿਨ ਦਾ ਟੂਰ ਹੈ ਸਾਡਾ।
ਸੋ ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਸੋ ਆਪਾਂ ਬਟਾਲਾ ਤੋਂ ਨਿਕਲ ਚੁੱਕੇ ਹਾਂ। ਮੇਰੇ ਉਹ ਵੀਡੀਓ ਕਰ ਰਹੇ ਆਪਾਂ ਸਟਾਰਟ। ਸੋ ਨਿਕਲ ਚੁੱਕੇ ਹਾਂ ਆਪਾਂ ਨਿਊ ਸਫ਼ਰ ਤੇ।
ਐਂ ਲੱਗਾ ਮੈਨੂੰ ਕਾਲੇ ਲਾ ਲੈਣੇ ਚਾਹੀਦੇ ਨੇ।
ਟੈਨ ਟੈਨ। ਸਲੋ ਜੀ, ਗੱਡੀ ਸਾਡੀ ਨਿਕਲ ਚੁੱਕੀ ਹੈ। ਸੋ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ।
ਸੋ ਇੱਥੇ ਸਾਡੇ
ਸਾਪੂਰੀ ਅਫੀਸ਼ੀਅਲ ਗਗਨ ਜੀ ਸਾਡੇ ਗੌਤਮ ਜੀ, ਆਪਾਂ ਕਿਹੜੇ ਰੂਟ ਨੂੰ ਜਾ ਰਹੇ ਹਾਂ?
ਗੌਤਮ ਜੀ, ਅਸੀਂ ਵਾਇਆ ਸ਼੍ਰੀ ਗੋਬਿੰਦਪੁਰ ਤੋਂ ਟਾਂਡਾ, ਟਾਂਡਾ ਤੋਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਅੰਬ।
ਇੱਕ ਹੋਰ ਤੁਹਾਨੂੰ ਚੀਜ਼ ਵਿਖਾਈ, ਮਰੂਤੀ ਇੱਧਰ ਮਰੂਤੀ ਦੇਖੋ, ਚੈੱਕ ਕਰੋ ਜੀ। ਭੋਲੇਨਾਥ ਦੇ ਗੁਣਗਾਨ ਕਰਨ ਗਾਏ। ਸ਼ੰਭੂ ਸ਼ੰਭੂ ਸ਼ਿਵਾ ਮਹਾਦੇਵਾ, ਜੈ ਹੋ ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਜੈ ਹੋ ਭੋਲੇਨਾਥ, ਬੰਮ ਬੰਮ ਬੋਲੇ। ਸਲੋ ਜੀ, ਵੀਹ ਮਿੰਟਾਂ ਵਿੱਚ ਗੌਤਮ ਜੀ ਨੇ ਸਾਨੂੰ ਪਹੁੰਚਾ ਦਿੱਤਾ ਹੈ ਟਾਂਡੇ।
ਚਲੋ ਜੀ, ਆਪਾਂ ਇੱਥੋਂ ਆਪਣੀ ਗੱਡੀ ਦਾ ਤੇਲ ਪਵਾਵਾਂਗੇ। ਪਹੁੰਚ ਚੁੱਕੇ ਹਾਂ। ਸੋ ਗੌਤਮ ਜੀ ਇੱਥੇ ਤੇਲ ਫੁੱਲ ਕਰਾ ਰਹੇ ਨੇ, ਅੰਕਲ ਜੀ ਕਰਦੇ। ਉਹ ਜੀ ਪਹਿਲਾਂ ਜਿਹੜਾ ਆਪਾਂ ਹਜ਼ਾਰ ਰੁਪਏ ਦਾ ਤੇਲ ਪਵਾਇਆ, ਹੁਣ ਤੁਹਾਨੂੰ ਲੱਗਾ ਗੌਤਮ। ਚਲੋ ਜੀ, ਸ਼ਾਹ ਉਹਨਾਂ ਨੇ ਕਾਰਡ ਕਰਤਾ ਇੱਥੇ ਸਵਾਈਪ। ਚਲੋ ਜੀ, ਫਸਟ ਤੇਲ ਹਜ਼ਾਰ ਰੁਪਏ ਦਾ ਪਵਾ ਲਿਆ।
ਲਓ ਜੀ ਆਜੂ।
ਆਪ ਹੀ ਸਹੀ।
ਫੋਨ ਨਾ ਤੇਰੇ ਵਾਲੀ ਜਾਂਦਾ।
ਉਹ ਮੈਂ ਫੇਰ ਤੇ ਨਵਾਂ ਵੱਧ ਲਿਆ ਭਰਾ ਯਾਰ ਤੂੰ।
ਲਓ ਜੀ, ਦੋਨੇ ਭਰਾ ਅੱਜ ਰੈੱਡ ਰੈੱਡ ਪਾ ਕੇ ਆਏ ਨੇ ਟੀ-ਸ਼ਰਟਾਂ ਤੇ ਗੱਡੀ ਦਾ ਸ਼ੀਸ਼ਾ ਥੋੜਾ ਕੀ ਇੱਥੇ ਬਾਰਿਸ਼ ਕਾਰਨ ਪਰਸੋਂ ਗੰਦੀ ਹੋ ਗਈ ਸੀ।
ਵੇਖ ਲਓ ਮਾਹੌਲ, ਆਪਾਂ ਆਪਣੀ ਗੱਡੀ ਆਪ ਹੀ ਸਾਫ਼ ਕਰ ਰਿਹਾ ਗੌਤਮ ਤੇ ਸ਼ਾਇਦ ਵਿੱਚ ਬੈਠੇ ਹੋਏ ਨੇ। ਲਿਆ ਭਰਾ, ਸ਼ੀਸ਼ਾ ਕਰ ਲੈਂਦੇ।
ਹਾਂਜੀ, ਨੋ ਨਹੀਂ, ਸ਼ੀਸ਼ੇ ਨੂੰ ਉਹ ਸ਼ੀਸ਼ਾ ਹੋ ਗਿਆ ਵਾ, ਇਹਨੂੰ ਕਰ ਦੇਣਾ ਹੁਣ ਲਿਆਂਦੇ ਹੀ।
ਯਾਰ ਦੋ ਦਿਨ ਬਾਰਿਸ਼ ਹੋਈ, ਉਹਦੇ ਕਰਕੇ ਨਾ ਗੱਡੀ ਥੋੜੀ ਗੰਦੀ।
ਨੈਪਕਿਨ
ਆਹੋ,
ਸਾਡਾ ਨੈਵੀਗੇਸ਼ਨ ਵੀ ਲੱਗਾ ਹੋਇਆ।
ਆ ਵਾਈਪਰ,
ਉਹ ਲੈ ਲਾਂਗੇ ਯਾਰ, ਕਿੰਨੇ ਕਦੇ ਜਾਣੇ
ਚਲੋ ਜੀ,
ਉਹ ਵਾਈਪਰ ਵਾਜਾਂ ਨੇ ਤੈਨੂੰ ਕਹਿਣੇ ਵਾ, ਪਾਣੀ ਪੂੰਝਣਾ ਬਾਹਰ।
ਰਸਤੇ 'ਚ।
ਉਹਨਾਂ ਨੂੰ ਦਿੱਕਤ ਹੋ ਰਹੀ ਸੀ ਵਲੌਗ ਬਣਾਉਣ ਚੋਂ, ਗੱਡੀ 'ਚ ਸ਼ੀਸ਼ਾ ਕਹਿੰਦੇ ਗੰਦਾ।
ਲੋ ਜੀ, ਦਿੱਕਤ ਬਹੁਤ ਹੁੰਦੀ ਸੀ, ਗੱਡੀ ਬਿਲਕੁਲ ਗੰਦੀ ਹੋਈ ਹੋਈ ਹੈ, ਹੁਣ ਸਫਾ ਸਫਾਈ ਕਰਦੇ ਪਏ ਆਪਾਂ ਦੋਨੋਂ।
ਟਾਈਟ ਦੇ ਟਾਈਟ ਪਾਇਆ ਸ਼ੀਸ਼ੇ ਉੱਤੇ ਸਫੇਦੀ।
ਆਇਓ ਗੱਡੀ
ਗੱਡੀ ਹੋਣ ਲੱਗੀ ਡਰਾਈਵ।
ਫੋਨ ਨਾ ਮੱਖੀਆਂ ਆ ਗਈਆਂ ਹੋਣੀਆਂ।
ਉਹ ਚੱਲ ਜਾਣਗੀਆਂ ਮੱਖੀਆਂ ਯਾਰ।
ਸੁਨੀਲ ਜੀ ਜੋ ਕਿ ਗਲਤੀ ਦੇ ਨਾਲ ਸ਼ੂਜ਼ ਪਾਏ ਨੇ, ਹੁਣ ਇਹਨਾਂ ਨੂੰ ਬਾਹਰ ਪ੍ਰੋਬਲਮ ਹੋ ਰਹੀ ਹੈ। ਉਹ ਮੈਂ ਚੱਪਲ ਬਾਹਰ ਲਾ ਦੇਣ ਲੱਗਾ ਤੇ ਪੈਰ ਅੰਦਰ ਕਰ ਦੇਣ ਲੱਗਾ, ਭੁਲੇਖਾ ਲੱਗ ਗਿਆ ਸੀ ਮੈਨੂੰ, ਚੱਪਲ ਬਾਹਰ ਲਾ ਦੇਣ ਹਿਮਾਚਲ ਤੇਲ ਸਸਤਾ।
ਲੱਗਾ। ਪੋਸਟ ਕਰ ਦੇ। ਕੀ ਲੱਗੀ ਭਾਈ ਬਾਬਾ ਜੀ?
ਕੇਲੇ ਸੱਤਰ ਰੁਪਏ ਦਰਜਨ ਆ ਭਾਜੀ।
ਸਹੀ ਸਹੀ ਲਾਓ ਬਾਬਾ ਜੀ।
ਮੈਂ ਪਾਪਾ ਜੀ ਬਿਲਕੁਲ ਸਹੀ ਲਾਇਆ ਜਦੋਂ ਮੈਂ ਨੌਕਰੀਆਂ, ਉਹ ਉੱਪਰ ਮੋੜ ਦੇ ਉੱਤੇ ਦੁਕਾਨ ਆ, ਉਹਨਾਂ ਦੇ ਕੇਲੇ ਆ ਜੀ।
ਦਰਜਨ ਦੇ ਰਹੋ। ਸਲੋ ਜੀ, ਕੇਲੇ ਲਿੱਤੇ ਆ ਇੱਥੋਂ, ਨਾਲ ਲਿੱਤੀਆਂ ਬ੍ਰੈਡਾਂ। ਸੋ ਬਾਕੀ ਆ ਕੱਟ ਕੇ ਪਾ ਦੇ ਲਿਫਾਫੇ ਦੇ।
ਸੋਨੂੰ ਆਪਣੇ ਇੱਥੇ ਰੱਖ ਲੈ ਕੇ।
ਹਾਂਜੀ, ਇਹ ਦੋ ਦਰਜਨਾਂ ਕੇਲੇ ਦੀਆਂ ਹੋ ਗਈਆਂ, ਠੀਕ ਹੈ
ਕਿੰਨੇ ਹੋ ਗਏ ਤੁਹਾਡੇ ਹੁਣ? ਹਾਂ,
ਹਾਂਜੀ ਹਾਂਜੀ।
ਜੀ। ਬ੍ਰੈਡ ਕਿੰਨੇ ਲਏ? ਚਾਰ ਚਾਰ, ਇਹ ਅੱਠ ਤੋਂ ਇੱਕ ਸੌ ਵੀਹ, ਦਸ ਤੀਹ, ਇੱਕ ਸੌ ਤੀਹ, ਦੋ ਸੌ ਤੀਹ ਹੋ ਗਏ ਭਾਜੀ।
ਯਾਰ ਦੋ ਸੌ ਤੀਹ ਹੋ ਗਏ ਯਾਰ। ਪਹਾੜੀ ਇਲਾਕਾ ਤੋਂ ਸਟਾਰਟ ਹੋ ਜਾਣਾ ਵਾ, ਠੀਕ ਆ। ਤੇ ਆਪਾਂ ਰਸਤੇ 'ਚ ਕੇਲੇ ਤੇ ਕੁਝ ਬ੍ਰੈਡਸ ਜਿਹੜੀਆਂ ਬਾਏ ਕੀਤੀਆਂ ਵਾ, ਰਸਤੇ 'ਚ ਮੌਂਕੀਸ ਵਗੈਰਾ ਤੇ ਹੋਰ ਵੀ ਜਿੰਨੇ ਵੀ ਪਸ਼ੂ ਆਣਗੇ ਉਹਨਾਂ ਨੂੰ ਡੋਨੇਟ ਕਰਨ ਲਈ।
ਯਾਰ ਕੱਲੇ ਫੋਨ ਦੋ ਮਿੰਟ ਬੰਦ ਕਰ ਲਓ।
ਉਹ ਆਈ ਗਏ ਨੇ, ਹੁਣ ਇਹਨਾਂ ਨੂੰ ਡੋਨੇਟ ਕਰਨੀ ਹੈ। ਚਲੋ ਜੀ,
ਚਲੋ
ਚਲੋ ਜੀ, ਫਾਈਨਲੀ ਹੁਣ ਆਪਾਂ ਸਮਾਨ ਲੈ ਲਿਆ ਤੇ ਬਹਿਣ ਲੱਗੇ ਆ। ਇਹ ਬ੍ਰੈਡਸ ਤੇ ਕੇਲੇ ਜਿਹੜੇ ਪਏ ਪਿੱਛੇ ਰੱਖਾ ਵੀ ਫੜ
ਉੱਤੇ ਰੱਖ ਲੈ ਉਹਦੇ ਪਿੱਛੇ।
ਪਿੱਛੇ ਨਹੀਂ ਰੱਖਣੇ।
ਉਹ ਆਪਣਾ। ਸਲੋ ਜੀ, ਪਹਾੜੀ ਇਲਾਕਾ ਤੋਂ ਸਟਾਰਟ ਹੋ ਚੁੱਕਿਆ ਵਾ ਤੇ ਕੁਝ ਬ੍ਰੈਡਾਂ ਵਗੈਰਾ ਤੇ ਅਹ, ਕੇਲੇ ਵਗੈਰਾ ਦੇਖੋ ਤੇ ਪ- ਪਸ਼ੂਆਂ ਨੂੰ ਪਾ ਰਹੇ ਆ ਹਾਈਵੇ ਤੇ। ਤੇ ਇੱਥੋਂ ਪਹਾੜੀ ਇਲਾਕਾ ਸਟਾਰਟ ਹੋਣ ਲੱਗਾ। ਆ ਦੇਖੋ ਪਸ਼ੂ ਸਾਰੇ, ਸਾ ਦੇਖੋ ਸਾਈਡ ਤੇ ਉੱਧਰ ਜਾ ਕੇ ਪਾ।
ਸਾਈਡ ਤੇ ਪਾ ਲਓ ਨਾ।
ਆਪਾਂ ਬਹਿਣ ਲੱਗੇ ਆ। ਆਪਾਂ ਕੀ ਆ ਪਸ਼ੂ ਪਸ਼ੂ ਸਾਰੇ ਹੀ। ਚੱਲ ਬਹਿ ਗਗਨ।
ਕਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਕੱਟ ਕੱਟ ਕੇ ਲਿਫਾਫੇ ਦੇ ਵਿੱਚੋਂ ਲਿਫਾਫੇ ਚ ਪਾ ਰਹੇ ਨੇ। ਹਾਂ, ਕੋਈ ਨਹੀਂ।
ਬਾਰੀ ਜ਼ਿਆਦਾ ਨਾ ਕੋਲ ਅੰਦਰ ਵੀ ਆ ਜਾਂਦੇ।
ਲੋ ਜੀ, ਮੌਕੇ ਨੂੰ ਕੇਲੇ ਕੁੱਲੇ ਪੈ ਰਹੇ ਨੇ।
ਆ ਓਏ ਓਏ
Hello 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 hello, ਖਾਓ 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 ਖਾਓ।
ਉੱਡ ਇਹਨੂੰ ਤੇ ਦਿਆਂ ਵਾ, ਕੀ ਕਹਿਣਾ ਉਹਨੇ, ਕੁਛ ਨਹੀਂ ਕਹਿਣਾ।
ਹਾਂ, ਸਾਰੇ ਸਾਰੇ ਖਾਣ।
ਲੋ ਲੋ, ਖਾਓ ਖਾਓ ਖਾਓ। ਲਾਰ ਇਦਾਂ ਮੜੇ ਦੇ, ਹੌਲੀ ਹੌਲੀ ਚਲਾਈ ਜਾ।
ਉਹ ਨਹੀਂ ਨਹੀਂ ਜਾਣਦੇ।
ਹੋ ਕੈਚ ਬ੍ਰੈਡ ਸਾਰੇ
ਆਹੋ, ਹਾਂ, ਬ੍ਰੈਡ ਵੇਖੋ ਨੂੰ ਬੱਚੇ ਨੂੰ ਦੇ ਕਿ ਬ੍ਰੈਡ ਹੀ ਦੇ ਦੇ ਕਿੰਨੇ।
ਫੜ ਲਓ, ਫੜ ਲਓ। ਅੱਲਾ ਕਾਕੇ,
ਹਾਂ, ਉਹਨੇ ਹੱਥ ਚ ਫੜਨੀ, ਉਹ ਉੱਤੇ ਕਰਕੇ ਸੁੱਟ, ਘਾਹ ਚ ਮਿੱਟੀ ਚ ਸੁੱਟਣ ਲਿਆ।
ਅੱਲਾ ਅੱਲਾ, Bye bye. ਸੋ ਜੀ, ਹਿਮਾਚਲ ਐਂਟਰੀ ਕਰਨ ਲਈ ਇੱਥੇ ਪਾਸ ਦੇਣਾ ਪੈਣਾ। ਹੁਣ ਵੇਖੋ ਕਿੰਨੇ ਪੈਸੇ ਚਾਰਜ ਕਰਦੇ ਆ। ਲੋ, ਸੱਤਰ ਰੁਪਏ ਚਾਰਜ ਕੀਤੇ ਨੇ ਪਰਚੀ ਦੇ ਬੜੇ। ਲੋ ਜੀ, ਗਗਨ ਸ਼ਾਹੀ ਨੂੰ ਉਲਟੀ ਆਂਦੀ ਏ।
ਉਹ ਭਰਾ ਜਾ, ਉਲਟੀ ਆਉਂਦੀ ਏ।
ਖਾਲੀ ਪੇਟ ਆ, ਇਸ ਕਰਕੇ ਹੋ ਰਿਹਾ।
ਖਾਲੀ ਪੇਟ ਆ, ਉੱਪਰੋਂ ਨਾ ਮੈਂ ਕਦੀ ਮਾਝਾ ਨਹੀਂ ਪੀਤੀ।
ਆ ਤੋਂ ਲਗਭਗ ਸੌ ਕਿਲੋਮੀਟਰ ਹੋਣਾ, ਸੌ ਕਿਲੋਮੀਟਰ ਹੋਰ ਹੈਗਾ ਵਾ।
ਸੋ ਆ ਤੇ ਉਹ ਗੱਡੀ ਲੈ ਕੇ ਚੱਲ ਗਏ ਨੇ।
ਉਹ ਗੱਡੀ ਲੈ ਕੇ ਚੱਲ ਗਏ, ਉਹਨਾਂ ਨੂੰ ਪਤਾ ਹੀ ਨਹੀਂ ਆਪਾਂ ਵਿੱਚ ਬੈਠੇ ਆ।
ਉਹ ਪੇੜ ਹੀ ਹੁੰਦਾ ਵਾ।
ਲਓ ਜੀ, ਆਪਾਂ ਬਹਿ ਤੇ ਗਏ ਆ, ਪਰ ਮਨ ਜਿਹਾ ਖਰਾਬ ਹੋ ਰਿਹਾ ਕਿ
ਆ ਇਹ ਪਿੱਛੇ ਭਾਈ ਹੁਣੀ ਅੱਗੋਂ ਬਹਿ ਉਹ ਬੈਠੇ ਦੇ ਸੀ ਪਹਿਲਾਂ ਤੇ ਪਿੱਛੇ ਉੱਠ ਕੇ ਆਏ ਨੇ। ਉਹ ਵੇਖੋ, ਆਪਾਂ ਤੇ ਚਲੋ ਕੀਤਾ ਵੀ ਕੁਛ ਨਹੀਂ, ਇਹ ਤੇ ਮੇਰੇ ਹਿਸਾਬ ਨਾਲ ਹੋ ਗਏ ਨੇ ਸ਼ੁਰੂ। ਚਲੋ ਕੋਈ ਨਹੀਂ, ਹੋ ਜਾਂਦਾ।
ਸਾਡੇ ਮਿੰਸਾਪੁਰੀਆ ਬਾਤ ਕਰ ਰਹੇ ਨੇ।
ਓਏ, ਪਾਣੀ ਕਿੱਥੇ ਈ?
ਠੀਕ ਕਿਵੇਂ ਹੈ?
ਮੜਿਆ ਪਾਈ ਹੱਥਾਂ ਤੇ।
ਲੋ ਜੀ, ਇੱਥੋਂ ਵਡਭਾਗ ਸਿੰਘ, ਬਾਬਾ ਵਡਭਾਗ ਸਿੰਘ ਦਾ ਗੁਰਦੁਆਰਾ ਲਗਭਗ ਦੋ ਕਿਲੋਮੀਟਰ ਰਹਿ ਗਿਆ ਵਾ। ਤੇ ਬਾਕੀ ਸਾਰਾ ਇਲਾਕਾ ਜਿੰਨਾ ਵੀ ਹੈ ਨਾ, ਸਾਰਾ ਪਹਾੜੀ ਇਲਾਕਾ ਏ, ਜਿਗ ਜੈਗ ਰੋਡ ਹੈਗੇ ਨੇ ਸਾਰੇ। ਬਾਬਿਆਂ ਦੇ ਚੱਲ ਚੱਲੀਏ।
ਕਰ ਥੋੜੀ
ਬੋਲ ਕੇ ਵਾਹਿਗੁਰੂ ਬੋਲ ਕੇ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਸੀਟ ਉੱਤੇ ਬੈਠ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਤੇ ਚੱਲ ਚੱਲੀਏ। ਸਲੋ ਜੀ, ਆਪਾਂ ਪਹੁੰਚ ਚੁੱਕੇ ਹਾਂ। ਆ ਧੌਲੀਧਾਰ ਦਾ ਰਸਤਾ ਏ, ਠੀਕ ਆ।
ਤੇ ਅਸੀਂ ਹੁਣ ਜਾਵਾਂਗੇ ਧੁੱਲੀ ਦਾ।
ਧੌਲੀ ਸਭ ਤੋਂ ਪਹਿਲਾਂ ਹੁਣ ਆਪਾਂ ਜਾਵਾਂਗੇ ਧੌਲੀਧਾਰ ਤੋਂ, ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਬਾਬਾ ਵਡਭਾਗ ਸਿੰਘ।
ਪੰਜ ਤਰੀਕ ਤੋਂ ਰਾਤੀ ਬਾਬਾ ਵਧੀਆ ਨੇ।
ਜਾ ਰਹੇ ਹਾਂ ਧੌਲੀਧਾਰ। ਸੋ ਉੱਤੋਂ ਨਾ ਲੈਫਟ ਟਰਨ ਮਾਰ ਕੇ ਤੁਹਾਨੂੰ ਥੱਲੇ ਜਾਣਾ ਪੈਂਦਾ ਤੇ ਸਾਹਮਣੇ ਸਾਹਿਬ ਦਾ ਰੂਪ ਪੁੱਛਦੇ ਹੁੰਦੇ ਕੀ ਆ।
ਆ ਗਈ। ਹੁਣ ਤੇ ਪੈਸੇ ਕੱਟਣੇ ਪੈਣੇ ਨੇ।
ਚਲੋ ਟਾਈਮ ਨੋਟ ਕਰਦੇ ਕਦੋਂ ਦੇ ਗਏ।
ਠੀਕ, ਓਕੇ ਪਾਪੇ। ਲੋ ਜੀ, ਧੌਲੀਧਾਰ ਦਾ ਰਸਤਾ ਵੇਖੋ ਪਹਾੜਾਂ ਦੇ ਵਿੱਚ ਗੱਡੀ ਦਾ। ਸਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਧੌਲੀਧਾਰ। ਸਲੋ ਜੀ, ਬਾਕੀ ਸਾਰੇ ਉਤਰਦੇ ਪਏ ਆ। ਸੋ ਬਟਾਲਾ ਤੋਂ ਇੱਥੋਂ ਤੱਕ ਪੂਰੇ ਤਿੰਨ ਘੰਟੇ ਵਿੱਚ ਪਹੁੰਚੇ ਆ, ਠੀਕ ਆ। ਹੁਣ ਇੱਥੇ ਆਪਾਂ ਇਸ਼ਨਾਨ ਕਰਾਂਗੇ ਤੇ ਇਹਦੇ ਇਸ਼ਨਾਨ ਦਾ ਟਾਈਮ ਹੈਗਾ ਵਾ ਸਵੇਰੇ ਸਾਢੇ ਪੰਜ ਤੋਂ ਲੈ ਕੇ ਤੇ ਸ਼ਾਮੀ ਸਾਢੇ ਅੱਠ ਵਜੇ ਤੱਕ ਆ।
ਤੂੰ ਚੱਲਨੇ ਹੋਰ ਕੀ ਉਹਨੇ ਬੂਟ ਪਾਏ ਨਾ। ਖਾਣ ਪੀਣ ਦਾ ਰਹਿਣ ਦੇ, ਕੱਲਾ ਕੱਛੇ ਬਣਾਉਣ ਵਾਲਾ ਸਮਾਨ ਫੜ ਲਾ।
ਬਾਕੀ ਡਿੱਕੀ ਦਾ ਸਮਾਨ ਸਾਰਾ ਪਹਾੜੀ ਇਲਾਕਾ ਵਾ ਇਹ, ਪਰ ਗਰਮੀ ਹੈਗੀ ਇੱਥੇ ਵੀ। ਕਿੱਦਾਂ ਦਾ ਲੱਗਦਾ?
ਸਭ ਤੋਂ ਵਧੀਆ ਵੇਖੋ ਕਿ ਅਸੀਂ ਟਾਈਮ ਨਾਲ ਪਹੁੰਚ ਗਏ ਆ।
ਹੂੰ
ਸਾਢੇ ਅੱਠ ਵਜੇ ਉੱਠ, ਨੌ ਵਜੇ ਦਸ ਵਜੇ ਉੱਠਦੇ ਆ।
ਚਲੋ ਜੀ, ਆ
ਮੈਂ ਸਫ਼ਰ ਕੱਢਿਆ ਗਿਆ ਨਾ ਸਵੇਰੇ।
ਹਾਂ ਟਾਈਮ ਹੈਗਾ ਇਸ ਸ਼ਾਮੀ ਸਵੇਰੇ ਸਾਢੇ ਪੰਜ ਤੋਂ ਲੈ ਕੇ ਤੇ ਸਾਢੇ ਅੱਠ ਵਜੇ ਤੱਕ। ਸੋ ਚੱਲਦੇ ਆ ਅੱਗੇ, ਬਾਕੀ ਵੀ ਸਾਰੇ ਇੱਥੇ ਆਏ ਹੋਏ ਨੇ।
ਨਹੀਂ ਨਹੀਂ।
ਸਲੋ ਜੀ, ਇੱਥੇ ਆ ਵੇਖੋ ਸਾਰਾ ਇਹਨਾਂ ਨੇ ਨਾ ਬੈਠਿੰਗ ਤੇ ਬੈਠਣ ਦਾ ਸਾਰਾ ਸਮਾਨ, ਜਿੰਨੇ ਵੀ ਸੰਗਤਾਂ ਆਉਂਦੀਆਂ। ਲੋ ਜੀ, ਸ਼ਾਹ ਹੋਣੀ ਬਹਿ ਗਏ ਨੇ, ਤਿੰਨੇ ਰੈਡੀ ਹੋ ਗਏ ਨੇ, ਜਾ ਰਹੇ ਆਪਾਂ ਹੁਣ ਇਸ਼ਨਾਨ ਕਰਨ। ਸੋ ਬੂਟ ਬਾਟ ਲਾਣਗੇ, ਲਾਓ ਬੂਟ। ਸਮਾਨ ਅੰਦਰ ਅਲਾਊਡ ਨਹੀਂ ਹੈਗਾ। ਸੁਹੇਲ ਨੂੰ ਫੜਾ ਤੇ ਜੇ ਸਾਰੇ ਥੈਲੇ ਵਿੱਚ ਭਰਾ ਕੇ, ਬਾਕੀ ਸਮਾਨ ਇਹਨੇ ਉੱਪਰ ਰੱਖ ਲਿਆ।
ਲੋ ਜੀ, ਸਮਾਨ ਅੰਦਰ ਲਾਉਣੇ ਆ।
ਗਗਨ ਜੀ, ਸਮਾਨ ਨਹੀਂ ਅੰਦਰ ਜਾਂਦੇ ਆ।
ਉਹ ਪਹਿਲਾਂ ਜਾਣ ਦਿੰਦੇ ਸੀ, ਹੁਣ ਥੋੜਾ ਰੂਲ ਚੇਂਜ ਹੋ ਗਿਆ ਕੋਈ ਚਾਰ ਪੰਜ ਸਾਲ ਪਹਿਲਾਂ।
ਚਲੋ ਸ਼ਾਹ ਜੀ, ਗੱਡੀ 'ਚ ਰੱਖਾਓ ਦੋ ਚਾਬੀ ਕਰ ਲਓ ਯਾਰ ਬਾਈ ਘੱਟ ਥੋੜੇ ਬਹੁਤੇ।
ਉਹ ਦੇ ਪੈਸੇ ਉਹਨੂੰ ਕਹ।
ਲੋ ਜੀ, ਆਪਾਂ ਇੱਥੇ ਗਏ ਸੀ, ਉੱਪਰ ਇਸ਼ਨਾਨ ਕਰ ਰਹੇ ਆ, ਪਰ ਅੰਦਰ ਜਾ ਕੇ ਨਾ ਤੁਸੀਂ ਮੱਕੀ ਕੋਈ ਮੋਬਾਈਲ, ਆਪਣੇ ਕੱਪੜੇ ਕੁਪੜੇ ਕੋਈ ਨਹੀਂ ਅੰਦਰ ਲੈ ਕੇ ਜਾ ਸਕਦੇ।
ਓਨਲੀ ਅੰਡਰਵੇਅਰ
ਦੇਸ਼ ਇਸ਼ਨਾਨ ਕਰਦੇ ਆ, ਪਰ ਇੱਥੇ ਮੰਨਿਆ ਜਾਂਦਾ ਵੀ ਕਿ ਜਿਨ੍ਹਾਂ ਦੇ ਮੱਕੀ ਅੰਦਰ ਕੋਈ ਜਾਂ ਭੂਤ ਪ੍ਰੇਤ ਆ ਜਾਂਦਾ ਤੇ ਇੱਥੇ ਆ ਕੇ ਇਸ਼ਨਾਨ ਕਰਨ ਨਾਲ ਉਹ ਠੀਕ ਹੋ ਜਾਂਦੇ ਆ। ਠੀਕ ਆ, ਸੋ ਆਪਾਂ ਇਸ਼ਨਾਨ ਇਸ਼ਨੂਨ ਕਰ ਆਏ ਆ, ਵਧੀਆ। ਠੀਕ ਆ, ਕੱਪੜੇ ਹੁਣ ਪਾ ਕੇ ਇੱਥੇ ਬਦਲ ਲਏ ਆ।
ਲਾਤਾ ਇੱਥੇ ਟੰਗ ਦਾ।
ਆ ਇੱਥੇ ਆ ਗਗਨ ਨੇ ਟੰਗ ਛੜਿਆ ਇੱਥੇ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਲਾਸਟ ਵਾਰੀ ਮੈਨੂੰ ਇਹਦਾ ਨਾ ਡੇਟ ਆਫ ਬਰਥ ਪੜ੍ਹ ਲੈਂਦੋ।
ਛਾਤੀ ਮਾਰ ਲਓ
ਆ ਆ ਰਿਹਾ ਨਾਮ ਆ ਵੇਖ ਕੀਤਾ ਏ ਭੂਤ ਪ੍ਰੇਤ ਹੋਣ।
ਲਾਇਆ ਕੀਤਾ ਵੀ ਭੂਤ ਪ੍ਰੇਤ ਆਏ ਹੁੰਦੇ ਨੇ, ਇੱਥੇ ਇਸ਼ਨਾਨ ਕਰਨਾ ਕਹਿੰਦੇ ਆ ਠੀਕ ਹੋ ਜਾਂਦੇ ਆ।
ਹਾਂਜੀ,
ਪਰ ਉੱਥੇ ਤੱਕ ਦੀ ਵੀਡੀਓ ਆਪਾਂ ਨਹੀਂ ਬਣਾ ਕੇ, ਕਿਉਂਕਿ ਅੰਦਰ ਮੋਬਾਈਲ ਅਲਾਊਡ ਨਹੀਂ ਸੀ ਹੈਗਾ।
ਅਲਾਉਡ ਨਹੀਂ ਹੈਗੇ ਮੋਬਾਈਲ।
ਸੋ ਹੁਣ ਆਪਾਂ ਜਾ ਰਹੇ ਹਾਂ ਬਾਬਾ ਵਡਭਾਗ ਸਿੰਘ ਤੇ। ਸੋ ਗੌਤਮ ਕੱਢਣ ਲੱਗਾ ਗੱਡੀ ਗਈਆਂ ਫਿਰ ਗੱਡੀ 'ਚ। ਹੁਣ ਜਾ ਰਹੇ ਹਾਂ ਆਪਾਂ ਉੱਪਰ ਬਾਬਾ ਵਡਭਾਗ ਸਿੰਘ ਦੇ, ਉੱਥੇ ਦਰਸ਼ਨ ਕਰਾਂਗੇ।
ਲੰਮਾ ਹੀ ਬੜਾ ਭੈਣ ਚੋ ਗੱਡੀ। ਬਾਰੀ ਖੋਲਾ ਮਾੜੀ।
ਸੋ ਵਿਊ ਕਿੰਨਾ ਸ਼ਾਨਦਾਰ, ਉੱਪਰ ਬੱਦਲ ਦੇਖੋ, ਪੂਰਾ ਸਕਾਈ ਬਲੂ ਆ।
ਸਾਹਮਣੇ ਹੋ ਗਏ।
ਆ ਵੇਖੋ ਸਾਹਮਣੇ ਵੇਖੋ ਕਿੰਨਾ ਸ਼ਾਨਦਾਰ ਵਿਊ ਆ।
ਇਹ ਚੀਜ਼ਾਂ ਦਰਸ਼ਨ ਦੀਆਂ ਲੋੜ ਨਹੀਂ।
ਸੋ ਜੀ, ਆ ਗੁਰਦੁਆਰਾ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਬੇੜੀ ਸਾਹਿਬ ਤਪ ਸਥਾਨ। ਬਾਬਾ ਜੀ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦੇ ਗੁਰਦੁਆਰੇ। ਸੋ ਆਹ ਸਾਹਮਣੇ ਗੁਰਦੁਆਰਾ ਹੈ। ਗੱਡੀ ਆਪਾਂ ਪਾਰਕਿੰਗ 'ਚ ਲਾ ਦਿੱਤੀ ਆ ਤੇ ਇੱਥੇ ਪਾਰਕਿੰਗ ਦੀ ਫੈਸਿਲਿਟੀ ਬਿਲਕੁਲ ਫ੍ਰੀ ਹੈਗੀ ਆ, ਤੁਸੀਂ ਉੱਪਰ ਲਗਾ ਸਕਦੇ ਹੋ। ਠੀਕ ਆ, ਹੁਣ ਆਪਾਂ ਜਾਂਦੇ ਆ ਗੁਰਦੁਆਰੇ ਸਾਹਿਬ ਜੀ ਦੇ ਦਰਸ਼ਨ ਕਰਦੇ ਆ। ਇੱਥੇ ਨਾਲ ਜੋੜਾ ਘਰ ਬਣਿਆ।
ਆ ਸੇਵਾ ਵੀ ਖੱਟ ਲਓ, ਆ ਇੱਕ ਚੱਪਲ ਪਈ ਦੀ ਆ ਵੀ ਚੁੱਕ ਦਿਓ। ਆ ਕਰ ਲਈ ਸੇਵਾ ਇਹਨੇ।
ਲੋ ਜੀ, ਆਪਾਂ ਜੋੜੇ ਜਮ੍ਹਾਂ ਕਰਾ ਦੇ, ਚਾਰੇ ਜੋੜੇ ਜੇ। ਲੋ ਜੀ, ਟੋਕਨ ਮਿਲ ਗਿਆ, ਦਸ ਦਸ ਨੰਬਰ ਮਿਲਿਆ ਸਾਨੂੰ। ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਅੰਦਰ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਜੋੜੇ ਆਪਾਂ ਜਮ੍ਹਾਂ ਕਰਾ ਦਿੱਤੇ ਆ। ਲੋ ਜੀ, ਆਏ ਗੁਰਦੁਆਰਾ ਡੇਰਾ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਬੇੜੀ ਸਾਹਿਬ। ਸੋ ਅੰਦਰ ਜਾਂਦੇ ਆ। ਸੋ ਆਏ ਬਾਬਾ ਵਡਭਾਗ ਸਿੰਘ ਜੀ ਦਾ ਗੁਰਦੁਆਰਾ ਸਾਹਿਬ।
ਬਣੇ ਜਿੱਦਾਂ ਨੂੰ ਆਣਾ ਵਾ
ਵਾਹ ਜੀ, ਉਹ ਗੁਰਦੁਆਰਾ ਸਮਾਧ ਆ ਬੀਬੀ ਬਾਣੀ ਜੀ ਦੀ।
ਮਹੱਲਾ ਤੀਜਾ। ਕੰਤਾ ਨਾਨਕ ਬੈਰਾਗੀ ਤਸ ਕੀ ਅਗ ਜਲਾਹੇ ਤੇ ਸਤਿਗੁਰੂ ਕੋ ਨਰ ਖੇਆ। ਨਾਨਕ ਨਾਨਕ ਗੁਰੂ ਜਨ ਵਸਿਆ।
ਸੋ ਲੋ ਜੀ, ਬਾਬਾ ਵਡਭਾਗ ਸਿੰਘ ਜੀ ਆਪਾਂ ਦਰਸ਼ਨ ਮੇਲੇ ਕਰ ਲਏ ਗੁਰਦੁਆਰੇ ਦੇ, ਠੀਕ ਆ। ਸੋ ਹੁਣ ਹੁਣ ਆਪਾਂ ਜਾ ਰਹੇ ਆ।
ਟਾਈਮ ਹੀ ਦੱਸ ਦੇ।
ਟਾਈਮ ਕਿੰਨੇ ਲੱਗਿਆ?
ਟਾਈਮ ਸਾਢੇ ਦਸ ਹੋ ਚੱਲੇ ਨੇ, ਸੱਤ
ਲੱਗਾ ਨਹੀਂ ਕਿੰਨਾ ਟਾਈਮ।
ਸਾਢੇ ਦਸ, ਸਾਢੇ ਦਸ ਹੋ ਚੱਲੇ।
ਮਿੰਟ ਘੱਟ।
ਆਪਾਂ ਕਿੰਨੇ ਵਜੇ ਤੁਰੇ ਸੀ? ਪੌਣੇ ਛੇ।
ਛੇ ਵਜੇ ਪੂਰੇ ਤੁਰੇ ਘਰੋਂ।
ਮਤਲਬ ਚਾਰ ਘੰਟੇ ਚ ਆਪਾਂ ਇੱਥੇ ਮਤਲਬ ਆਪਣਾ ਜਿਹੜਾ ਧੰਨ ਧੰਨ ਗੁਰਦੁਆਰਾ ਵਡਭਾਗ ਸਿੰਘ ਜੀ ਦਾ ਐਕਸਪਲੋਰ ਕਰ ਲਿਆ ਤੇ ਤੁਹਾਨੂੰ ਥੱਲੇ ਧੌਲੀ ਧਾਰ ਦੇ ਉੱਤੇ ਵੀ ਤੁਹਾਨੂੰ ਦਰਸ਼ਨ ਕਰਾ।
ਚਾਰ ਵੀਰ ਨਾਰ ਸਿੰਘ ਜੀ ਤੇ ਹੁਣ ਪੌਣਾ ਹਾਰੀ ਤੇ ਸ਼ਾਹ ਤਲਾਈ,
ਹੁਣ ਆਪਾਂ ਜਾ ਰਹੇ ਹਾਂ ਅੱਗੇ ਬਾਬਾ ਬਾਲਕ ਨਾਥ ਦੀ। ਸੋ ਬਾਬਾ ਬਾਲਕ ਨਾਥ ਦੀ ਇੱਥੋਂ ਦੂਰੀ ਹੈਗੀ ਹੈ ਲਗਭਗ ਕਿੰਨੀ ਦੂਰੀ ਆ?
ਚਾਲੀ ਤੋਂ ਪੰਜਾਹ ਕਿਲੋਮੀਟਰ।
ਚਾਲੀ ਤੋਂ ਪੰਜਾਹ ਕਿਲੋਮੀਟਰ ਆ, ਠੀਕ ਆ। ਸੋ ਹੁਣ ਜਾ ਰਹੇ ਹਾਂ ਆਪਾਂ।